ਹਾਂਜੀ, ਜਿਹੜਾ ਤੁਸੀਂ ਇਹ ਸਿੰਗਲ ਪੋਰਸ਼ਨ ਮਕਾਨ ਦੇਖ ਰਹੇ ਹੋ, ਇਹ ਮਕਾਨ ਨਾ ਵੀਰੇ ਨੇ ਰੈਨੋਵੇਟ ਕਰਵਾਇਆ ਹੈਗਾ। ਪਹਿਲਾਂ ਬਾਈ ਦਾ ਸਿੰਪਲ ਮਕਾਨ ਬਣਿਆ ਹੋਇਆ ਸੀਗਾ। ਵੈਸੇ ਅੰਦਰ ਦਾ ਵਾਲਾ ਨਹੀਂ ਚੇਂਜ ਕੀਤਾ, ਸਿਰਫ ਫਰੰਟ ਟਾਇਲ ਨਵੀਂ ਲਗਾਈ ਆ ਤੇ ਉੱਪਰ ਜੋ ਜਾਲੀ ਵਗੈਰਾ ਉਹ ਲਗਾਈ ਆ, ਤੇ ਅੱਠ ਲੱਖ ਰੁਪਈਆ ਲੱਗਿਆ ਵੀਰੇ ਦਾ ਹੁਣ ਤੱਕ ਇਸ ਮਕਾਨ ਨੂੰ ਰੀ ਰੈਨੋਵੇਟ ਕਰਨ ਤੇ। ਤੇ ਜਿੰਨਾ ਜਿੰਨਾ ਇਹਦਾ ਕੰਮ ਹੋਇਆ ਤੇ ਇੱਕ ਕਿਚਨ ਦੇ ਵਿੱਚ ਥੋੜਾ ਚੇਂਜ ਕੀਤਾ, ਉਹ ਆਪਾਂ ਤੁਹਾਨੂੰ ਸਾਰਾ ਦਿਖਾ ਦਾਂਗੇ ਅੰਦਰ ਤੋਂ ਕੀ ਪਲਾਨ ਆ, ਕਿਵੇਂ ਦੀ ਪਹਿਲਾਂ ਕੋਠੀ ਬਣੀ ਹੋਈ ਸੀਗੀ, ਤੇ ਬਾਈ ਨਾਲ ਗੱਲਬਾਤ ਵੀ ਕਰਵਾ ਦਾਂਗੇ। ਤੇ ਇੱਕ ਵਾਰ ਤੁਸੀਂ ਜਸਟ ਫਰੰਟ ਐਲੀਵੇਸ਼ਨ ਵੇਖ ਸਕਦੇ ਹੋ, ਉਹ ਸਾਈਡ ਤੇ ਵੀਰੇ ਦੇ ਭਰਾ ਦੀ ਡਬਲ ਪੋਰਸ਼ਨ ਕੋਠੀ ਬਣੀ ਹੋਈ ਹੈ, ਉਹ ਰੀਸ ਨਹੀਂ ਕਰਦੀ ਇਸ ਸਿੰਗਲ ਪੋਰਸ਼ਨ ਘਰ ਦੀ, ਇੰਨਾ ਸੋਹਣਾ ਮਕਾਨ ਬਣ ਗਿਆ ਇਹ। ਆਜੋ ਅੰਦਰ ਤੋਂ ਦਿਖਾਉਣੇ ਆ ਤੇ ਵੀਰੇ ਨਾਲ ਗੱਲਬਾਤ ਵੀ ਕਰਦੇ ਆ ਨਾਲੇ। ਆਜੋ ਜੀ।
ਬਾਈ, ਕਿੰਨਾ ਕੁ ਬਦਲਾਅ ਕੀਤਾ ਜੀ?
ਅਹ ਕਾਫੀ ਬਦਲਾਅ ਹੋ ਗਿਆ ਜੀ। ਅੱਗੋਂ ਤਾਂ ਮਤਲਬ ਕਿ ਚਾਰ ਫੁੱਟ ਅੱਗੇ ਜਾਂ ਪੋਰਚ ਛੋਟਾ ਸੀ ਪਹਿਲਾਂ ਹੀ।
ਅੱਛਾ ਜੀ, ਪੋਰਚ ਛੋਟਾ ਸੀ, ਪੋਰਚ ਵਧਾਇਆ।
ਹਾਂ ਹਾਂ, ਪੋਰਚ ਲੰਬਾ ਕਰ ਲਿਆ ਤੇ ਫਰੰਟ ਬਦਲ ਲਿਆ ਜੀ।
ਠੀਕ ਹੈ ਜੀ। ਫਰੰਟ ਬਦਲਿਆ। ਤੇ ਇਹ ਵਾਸ਼ਰੂਮ ਬਣਿਆ ਹੋਇਆ ਬਾਈ, ਇਹ ਪਹਿਲਾਂ ਸੀ ਕਿ ਹੁਣ ਬਣਾਇਆ?
ਹਾਂ ਇਹ ਹਾਂ ਹਾਂ ਜੀ, ਹਾਂ। ਨਹੀਂ ਨਹੀਂ, ਇਹ ਹੁਣ ਬਣੇਗਾ।
ਇਹ ਵੀ ਹੁਣ ਬਣਾਇਆ।
ਹਾਂ, ਇਹ ਹੁਣ ਬਣੇਗਾ।
ਇੱਕ ਐਲੀਵੇਸ਼ਨ ਦੇਤਾ ਹਨਾ ਇਹਨੂੰ ਕੋਠੀ ਨੂੰ।
ਹਾਂ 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 ਜੀ, ਹਾਂ ਜੀ।
ਠੀਕ ਹੈ ਜੀ ਗੱਲ।
ਤੇ ਹਾਂ, ਤਾਂ ਲਾ ਵਿੰਡੋਆਂ ਤੋਂ ਸਾਰੀ ਚੀਜ਼ ਬਦਲਤੀ ਜੀ।
ਅੱਛਾ ਜੀ, ਆਹ ਵਿੰਡੋ ਧੁਰ ਤੱਕ ਹੀ ਸੀ, ਮਤਲਬ ਇਹ ਛੋਟੀ ਕਰਤੀ ਤੁਸੀਂ ਤੇ ਡਿਜ਼ਾਈਨ ਦਿੱਤਾ ਹਨਾ।
ਹਾਂਜੀ ਹਾਂਜੀ ਹਾਂ- ਹਾਂਜੀ ਹਾਂਜੀ ਹਾਂ ਜੀ।
ਤੇ ਬਾਈ ਤੁਹਾਡੀ ਮਤਲਬ ਲੋਕ ਅੱਜ ਕੱਲ੍ਹ ਦੋ ਦੋ ਮੰਜ਼ਲੀਆਂ ਕੋਠੀਆਂ ਪਾਈ ਜਾਂਦੇ ਨੇ, ਤੁਹਾਨੂੰ ਨਹੀਂ ਲੱਗਿਆ ਵੀ ਆਪਾਂ ਵੀ ਕੋਠੀ ਪਾ ਲਈਏ, ਵੱਡੀ ਕੋਠੀ ਪਾ ਲਈਏ?
ਨਹੀਂ ਨਹੀਂ, ਅਸੀਂ ਨਾ ਭਰਾ ਦੂਜੀ ਕੋਠੀ ਬਣਾਈ ਵੀ ਹੈਗੀ।
ਅੱਛਾ ਜੀ, ਉਧਰ। ਠੀਕ ਹੈ ਜੀ, ਖਰਚਾ ਜ਼ਿਆਦਾ ਪੈ ਜਾਂਦਾ ਗਾ।
ਹਾਂ, ਨਾਲੇ ਤਾਂ ਖਰਚਾ ਜ਼ਿਆਦਾ ਪੈ ਜਾਂਦਾ ਹੈਗਾ, ਨਾ ਹੀ ਉੱਪਰ ਆਪਣੇ ਕੋਈ ਐਡਾ ਕੰਮ ਹੈਗਾ।
ਠੀਕ ਹੈ।
ਜਿੱਥੇ ਆਪਾਂ ਪੈਸੇ ਲਾਉਣੇ ਤਾਂ ਨੀਚੇ ਲਾ ਦਈਏ, ਇਹੀ ਦਿਸਣ ਚਾਹੁੰਦਾ ਜ਼ਿਆਦਾ।
ਹਾਂ, ਇਹ ਵੀ ਗੱਲ ਹੈ, ਇਹੀ ਰੀਜ਼ਨ ਚਾਹੁੰਦਾ। ਇੱਕ ਗੱਲ ਹੋਰ ਹੈ ਹਨਾ ਬਈ, ਅੱਜ ਕੱਲ੍ਹ ਪਰਿਵਾਰ ਛੋਟੇ ਨੇ ਹਰੇਕ ਦੇ ਹਨਾ, ਵੀ ਆਪਾਂ ਦੋ ਜਾਣੇ ਹੁੰਨੇ ਆ, ਉੱਪਰ ਬਣਾ ਕੇ ਬਹਿ ਜਾਂਦੇ ਆ, ਫਿਰ ਉਸ ਤੋਂ ਬਾਅਦ ਜਿੰਦਾ ਲੱਗਿਆ ਰਹਿੰਦਾ, ਸਫਾਈ ਕਰਨ ਵੀ ਨਹੀਂ ਜਾਇਆ ਜਾਂਦਾ ਹਨਾ।
ਹਾਂ, ਛੋਟੇ ਪਰਿਵਾਰ ਹੈਗੇ। ਹਾਂ ਹਾਂ, ਦੋ ਪੋਰਚ। ਇਹ ਇਹ ਤਾਂ ਇਹ ਤਾਂ ਪਹਿਲਾਂ। ਹਾਂ ਹਾਂ, ਇਹ ਤਾਂ ਹੈ ਜੀ।
ਤੇ ਨੀਚੇ ਨੀਚੇ ਹੁਣ ਤੁਹਾਡਾ ਹੱਥ ਪੁੱਛ ਹੱਥ ਹੁੱਥ ਵੱਜਦਾ ਰਹਿੰਦਾ, ਸਫਾਈ ਹੁੰਦੀ ਰਹਿੰਦੀ ਹੈ, ਦੇਖ ਰੇਖ 'ਚ ਹੈ ਮਤਲਬ।
ਸਫਾਈ ਹੁੰਦੀ ਰਹਿੰਦੀ ਆ। ਇਹ ਇਹ ਤਾਂ ਪਹਿਲਾਂ ਇਹ ਤਾਂ ਪਹਿਲਾਂ ਵਾਲਾ ਜੀ।
ਹਾਂ, ਸੋ ਦੋਸਤੋ ਇਹ ਬਹੁਤ ਵਧੀਆ ਚੀਜ਼ ਹੈ। ਸੋ ਛੋਟੇ ਪਰਿਵਾਰ ਵਾਸਤੇ ਤੇ ਘੱਟ ਖਰਚੇ ਦੇ ਵਿੱਚ ਸਿਰਫ ਸਿੰਗਲ ਪੋਰਸ਼ਨ ਹੀ ਬਣ ਸਕਦਾ। ਜੇਕਰ ਉੱਪਰ ਦੀ ਆਪਾਂ ਡਿਮਾਂਡ ਕਰੀਏ ਜਾਂ ਕੋਈ ਆਪਣੀ ਚੋਇਸ ਹੋਵੇ ਤਾਂ ਪੈਸੇ ਵੀ ਜ਼ਿਆਦਾ ਲੱਗਣੇ ਆ ਤੇ ਉਹ 'ਤੇ ਸਫਾਈ ਵੀ ਨਹੀਂ ਹੁੰਦੀ, ਦੇਖ ਰੇਖ ਬਹੁਤ ਘੱਟ ਹੁੰਦੀ ਹੈ। ਸੋ ਬਾਈ ਦੇ ਦੱਸਣ ਮੁਤਾਬਕ ਨੀਚੇ ਨੀਚੇ ਦਾ ਮਕਾਨ ਛੋਟੇ ਪਰਿਵਾਰਾਂ ਵਾਸਤੇ ਬਹੁਤ ਵਧੀਆ ਹੁੰਦਾ। ਸੋ ਬਾਈ ਨੇ ਬਹੁਤ ਵਧੀਆ ਕੰਮ ਕੀਤਾ ਤੇ ਬਾਈ ਨੂੰ ਪੁੱਛਦੇ ਹਾਂ ਕੀ ਕੀ ਕੰਮ ਹੋਇਆ। ਬਾਈ ਜੀ, ਵਿਹੜੇ ਦੇ ਵਿੱਚ ਲੋਕ ਟਾਇਲ ਇਹ ਪਹਿਲਾਂ ਸੀ ਕਿ ਹੁਣ ਲਾਈ ਹੈ?
ਨਹੀਂ ਨਹੀਂ, ਹੁਣ ਲਈ ਹੈ ਭਰਾ।
ਅੱਛਾ, ਇਹ ਹੁਣ ਲਾਈ ਹੈ।
ਹਾਂ ਹਾਂ ਹਾਂ,
ਤੇ ਉਹ ਆਪਣੀ ਫਰੰਟ ਵਾਲ ਦੇ ਉੱਪਰ ਜੋ ਜਾਲੀ, ਉਹ ਵੀ ਹੁਣ ਲਾਈ, ਇਹਦੇ ਨਾਲ ਹੀ ਜਾਲੀ ਲੱਗੀ ਹੈ।
ਫਰੰਟ ਉਹ ਵੀ ਹੁਣ ਤੇ ਹੁਣ ਤਿਆਰ ਕਰਿਆ ਜੀ। ਹਾਂ, ਫਰੰਟ ਨਵੇਂ। ਹਾਂ ਹਾਂ ਹਾਂ, ਇਹ ਨਾਲ।
ਠੀਕ ਹੈ, ਠੀਕ ਹੈ ਜੀ। ਤੇ ਇਹ ਟਾਇਲ ਬਾਈ ਕਿੱਥੋਂ ਲਿਆਂਦੀ ਆਪਾਂ ਇਹ?
ਇਹ ਬੁਲਾ ਲੈਂਦੇ ਜੀ। ਹਾਂ ਹਾਂਜੀ ਹਾਂਜੀ।
ਬੁਢਲਾਡੇ ਲਿਆਂਦੀ ਹੈ। ਤੇ ਲਾਈ ਬਾਈ ਆਪਣੇ ਆਪ ਮਿਸਤਰੀਆਂ ਨਹੀਂ ਹੈ ਕਿ ਬਈਆਂ ਨੇ ਲਾਈ ਹੈ?
ਨਹੀਂ, ਬਈਆਂ ਲਈ ਜੀ। ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਾਈਮ ਚ ਲਾ ਗਏ ਸੀ ਬਾਈ ਉਹ?
ਉਹ ਵੀ ਆਪਣਾ ਮਹੀਨੇ ਵਾਂਗੂ ਲਾ ਗਿਆ ਸੀਗਾ ਭਰਾ।
ਮਹੀਨੇ ਵਾਂਗੂ ਲੱਗ ਗਿਆ ਸੀ।
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਕਿੰਨਾ ਬਾਈ ਇਹ ਸੋਲਾਂ ਹੋ ਗਿਆ, ਇਹ ਸੋਲਾਂ ਸਾਢੇ ਸੋਲਾਂ ਫੁੱਟ।
ਇਹ ਹਾਂ ਵੀ।
ਠੀਕ ਹੈ ਜੀ। ਤੇ ਬਾਈ ਇਹ ਆਪਣਾ ਮਕਾਨ ਆ ਜਿਹੜਾ ਇਹ ਮਤਲਬ ਇਹਦਾ ਕਵਰ ਏਰੀਆ ਕਿੰਨਾ ਕੁ ਹੈਗਾ?
ਹਾਂ,
ਮਤਲਬ ਅਠਾਰਾਂ ਸੌ ਹੈ ਸਾਰਾ।
ਅਠਾਰਾਂ ਸੌ ਬਈ। ਹਾਂ ਹਾਂ ਹਾਂ
ਤੇ ਲੰਬਾਈ ਚੌੜਾਈ ਕਿੰਨੀ ਹੋਊ ਬਾਈ, ਆਈਡੀਆ ਹੈਗਾ ਕੋਈ ਅੰਦਾਜ਼ਾ ਜਿਹਾ?
ਹਾਂ, ਅਠੱਤੀ ਚਾਲੀ ਆਈ ਬਈ।
ਅਠੱਤੀ ਚਾਲੀ ਹੈ।
ਹਾਂ ਹਾਂ, ਚਾਰ ਸੌ ਬਲਾ ਆ ਗਿਆ।
ਫਿਰ ਤਾਂ ਚੌਰਸ ਜਿਹਾ ਪਲਾਟ ਹੀ ਹੈ, ਚੌਰਸ ਪਲਾਟ ਹੀ ਹੈ। ਹਾਂ, ਤੇ ਇਹ ਦੋਸਤੋ ਵਿੰਡੋ ਆ ਗਈ ਜੋ ਕਿ ਰਸੋਈ ਦੀ, ਆਪਣੇ ਕਿਚਨ ਦੀ। ਸਾਹਮਣੇ ਤੋਂ ਨਿਗਾਹ ਵੀ ਵੱਜਦੀ ਹੈਗੀ ਤੇ ਇੱਕ ਚਾਨਣ ਵੀ ਪੈਂਦਾ, ਵੈਂਟੀਲੇਸ਼ਨ ਦਾ ਧਿਆਨ ਰੱਖਿਆ ਹੋਇਆ ਵਧੀਆ। ਹੋਰ ਆਪਾਂ ਦੇਖ ਰਹੇ ਹਾਂ ਵੀ ਆ ਵੀ ਅੱਗੇ ਬਹੁਤ ਰਿਵਾਜ ਚੱਲਿਆ ਸੀਗਾ ਜੋ ਕਿ ਨਾ ਇੱਕ ਖੂੰਜੇ 'ਚ ਬਾਰ ਬਣਦੇ ਸੀ ਟੇਢੇ, ਪਰ ਹੁਣ ਸਿੱਧੇ ਬਣਾਉਣ ਲੱਗ ਗਏ ਵੀ।
ਇਹ ਇਹ ਤਾਂ ਹੈ, ਇਹ ਤਾਂ ਪਹਿਲਾਂ ਵੀ। ਹਾਂ ਹਾਂ। ਨਹੀਂ, ਸਿੱਧੇ ਜਿਹੇ ਨਾ ਨਿਗਾਹ ਨਹੀਂ ਪੈਂਦੀ ਭਰਾ।
ਅੱਛਾ ਜੀ, ਉਹ ਕਿਵੇਂ ਬਈ?
ਹਾਂ, ਹੁਣ ਐ ਮੰਨ ਲਓ ਜੀ ਆਪਣਾ ਬੈਡਰੂਮ 'ਚ ਬੈਠਾਂਗੇ, ਉੱਥੋਂ ਬਾਹਰ ਨਿਗਾਹ ਪੈਂਦੀ ਜੀ।
ਅੱਛਾ ਜੀ, ਠੀਕ ਆ। ਅੱਛਾ ਜੀ, ਗੇਟ ਤੋਂ ਸਿੱਧਾ।
ਜੀ ਗੇਟ, ਹਾਂ ਜੀ, ਸਿੱਧਾ ਉੱਥੋਂ ਲੈ ਕੇ, ਹਾਂ,
ਠੀਕ ਆ ਬਾਈ, ਇਧਰੋਂ ਗੇਟ ਕੋਲੋਂ ਦਿਖਾਈਏ ਉਧਰੋਂ। ਸਹੀ ਗੱਲ ਹੈ, ਉਧਰੋਂ ਸਿੱਧਾ ਗੇਟ ਮਤਲਬ ਦਿਸ ਰਿਹਾ ਹੈ।
ਉੱਥੋਂ ਨਿਗਾਹ ਬਣਦੀ।
ਤੋ ਦੋਸਤੋ ਬਹੁਤ ਵਧੀਆ ਪੁਆਇੰਟ ਹੈਗਾ ਇਹ ਬਾਈ ਦੇ ਕਹਿਣ ਮੁਤਾਬਕ। ਜੇਕਰ ਆਪਾਂ ਅੰਦਰੋਂ ਬੈੱਡਰੂਮ ਦੇ ਵਿੱਚ ਬੈਠੇ ਵੀ ਬਾਹਰ ਤੱਕ ਕੋਈ ਬੰਦਾ ਆਇਆ ਬਾਹਰ ਗਏ, ਉੱਥੋਂ ਦੇਖ ਸਕਦੇ ਆਪਾਂ, ਪਤਾ ਲੱਗਦਾ ਕਿ ਕੌਣ ਆਇਆ ਅੰਦਰ, ਕੌਣ ਐਂਟਰ ਹੋਇਆ।
ਦੇਖ ਸਕਦੇ, ਦੇਖ ਸਕਦੇ। ਹਾਂ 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 ਹਾਂ।
ਸੋ ਵਧੀਆ ਚੀਜ਼ ਹੈ ਇਹ। ਅੱਗੇ ਜੋ ਕਿ ਟੇਢੇ ਕੱਟਵੇਂ ਕੰਧਾਂ ਆਹ ਲੱਗਦੇ ਹੁੰਦੇ ਸੀ ਨਾ ਇਹ ਬਾਹਰ ਜੋ ਦਰਵਾਜ਼ੇ ਆਪਣੇ ਮੇਨ, ਬਹੁਤ ਵਧੀਆ ਚੀਜ਼। ਤੇ ਇੱਕ ਡਿਜ਼ਾਈਨ ਵੀ ਦਿੰਦੇ ਸੀ, ਵੱਖਰੀ ਲੁੱਕ ਵੀ ਦਿੰਦੇ ਸੀਗੇ ਘਰ ਨੂੰ। ਸੋ ਆਜੋ ਐਂਟਰ ਹੁੰਦੇ ਆਪਾਂ ਕੋਠੀ ਦੇ ਵਿੱਚ, ਲੋਬੀ ਦੇ ਵਿੱਚ ਦੋਸਤੋ। ਤੇ ਟਾਇਲ ਦਾ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈਗਾ ਟਾਇਲ ਦਾ, ਦੋ ਬਾਈ ਚਾਰ ਦਾ ਜੀ।
ਦੋ ਬਾਈ ਚਾਰ ਦਾ।
ਤੇ ਬਾਈ ਇਹਦੇ ਟਾਇਲ ਲਾਈਨ ਤੇ ਕਿੰਨਾ ਖਰਚਾ ਆ ਗਿਆ ਸੀਗਾ ਇਹ ਆਪਣਾ?
ਇਹ 'ਚ ਡੇਢ ਲੱਖ ਨੂੰ ਲੱਗੇ ਭਰਾ, ਵਿੱਚ ਲੇਬਰ ਮਤਲਬ ਕਿ ਵਿੱਚ।
ਡੇਢ ਲੱਖ ਵਿੱਚੇ ਲੇਬਰ ਡੇਢ ਲੱਖ ਰੁਪਏ ਲੱਗ ਗਿਆ ਸੀ।
ਹਾਂ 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 ਹਾਂ।
ਤੇ ਕਿੱਥੋਂ ਲਿਆਂਦੀ ਸੀ ਬਾਈ ਇਹ ਟਾਇਲ?
ਇਹ ਬੁਢਲਾਡੇ ਲੈਂਦੇ ਸੀ।
ਬੁਢਲਾਡੇ ਲਿਆਂਦੀ ਸੀਗੀ।
ਹਾਂ ਹਾਂ ਹਾਂ, ਇਹ ਤਾਂ ਦੋ- ਦੋ ਬਾਈ।
ਵਧੀਆ ਡਿਜ਼ਾਈਨ ਹੈ ਨਾ ਬਾਈ ਪੂਰਾ। ਤੁਸੀਂ ਇੱਕ ਦੋ ਥਾਂ ਹੋਰ ਵੀ ਟਰਾਈ ਕੀਤਾ ਸੀ?
ਹਾਂ ਹਾਂ ਬਈ, ਕਾਫੀ ਥਾਂ ਟਰਾਈ ਕੀਤਾ। ਹਾਂ, ਇੱਕੋ ਹੀ ਆ ਮੇਰਾ ਤਾਂ, ਇੱਕੋ ਹੀ।
ਅੱਛਾ ਜੀ, ਇੱਕੋ ਹੀ ਗੱਲਬਾਤ ਆ, ਥੋੜਾ ਹੀ ਮਾੜਾ ਮੋਟਾ ਇੱਧਰ ਉੱਧਰ ਹੁੰਦਾ ਜੀ।
ਹਾਂ, ਮਾਨਸਾ ਵੀ ਟਰਾਈ ਕੀਤਾ ਸੀਗਾ, ਮੂਲੀ ਇਧਰ ਉਧਰ ਹੁੰਦਾ ਜੀ।
ਠੀਕ ਹੈ, ਠੀਕ ਹੈ।
ਹਾਂ।
ਤੇ ਬਾਈ ਇੱਧਰ ਡਰਾਇੰਗ ਰੂਮ ਆ ਗਿਆ, ਦੇਖ ਦੇਖ ਸਕਦੇ ਹੋ। ਇੱਧਰ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਦੀ ਐਂਟਰੀ ਹੈ ਜੋ ਬਾਹਰੋਂ ਵੀ ਦਿੱਤੀ ਹੋਈ ਹੈ ਜੋ ਕਿ ਐਕਸਟਰਾ, ਤੇ ਉਧਰ ਲੋਬੀ ਦੇ ਵਿੱਚ ਦੀ ਵੀ ਆਪਾਂ ਐਂਟਰ ਹੋ ਸਕਦੇ ਹਾਂ। ਸੋ ਬਾਈ ਇਹ ਡਰਾਇੰਗ ਰੂਮ ਦੇ ਵਿੱਚ ਕੋਈ ਬਦਲਾਅ ਕੀਤਾ ਕਿ ਏਡੇ ਹੀ ਸੀਗਾ ਇਹ?
ਨਹੀਂ, ਏਡੀ ਸੀ, ਇਹ 'ਚ ਨਹੀਂ ਬਦਲਾਅ ਕੀਤਾ। ਇਹ 'ਚ ਭਰਾ ਆਹ ਵਾਲੇ ਆਪਣਾ ਬਾਰ ਮਤਲਬ ਕਿ ਛੋਟਾ ਸੀਗਾ, ਹੁਣ ਓਪਨ ਹੋ ਗਿਆ ਇਹ।
ਅੱਛਾ ਜੀ, ਬਾਹਰ। ਅੱਛਾ, ਬਾਹਰ ਦੂਜੀ ਜੋੜੀ ਲੱਗੀ ਹੋਈ ਸੀ ਵੀ ਓਪਨ ਕਰਤਾ।
ਹਾਂ ਹਾਂ ਹਾਂ, ਹੁਣ ਓਪਨ ਕਰਤਾ। ਹਾਂ ਬਈ, ਹਾਂ, ਹੁਣ ਓਪਨ ਹੋ ਗਿਆ, ਨਵੀਂ ਲੁੱਕ ਆ ਗਈ।
ਠੀਕ ਹੈ ਜੀ, ਇੱਕ ਨਵੀਂ ਜੀ ਲੁੱਕ ਦੇਤੀ ਮਤਲਬ ਕੰਮ ਦੇ ਨਾਂ ਤੇ। ਠੀਕ ਹੈ, ਠੀਕ ਹੈ ਜੀ ਗੱਲ।
ਹਾਂ ਹਾਂ
ਤੇ ਬਾਈ ਇਹ ਸਲਾਬ ਫਿਰ ਅਸਲ ਵੀ ਇਹਦਾ ਕਰਕੇ ਹੈ ਵੀ ਛੇਤੀ ਰੰਗ ਕਰਕੇ?
ਹਾਂ, ਉਹ ਛੇਤੀ ਕਰਤਾ ਵੀ ਉਹ ਮਿਸਤਰੀ ਮਤਲਬ ਕਿ ਹਟੇ ਹੀ ਸੀਗਾ। ਹਾਂ ਹਾਂ, ਤਾਂ ਕਰਕੇ।
ਅੱਛਾ, ਵੀ ਉਹਦੀ ਤੇ ਕਾਹਲੀ ਹੋ ਗਈ ਥੋੜੀ ਜੀ, ਜੇਕਰ ਥੋੜਾ ਜਿਹਾ ਟਾਈਮ ਟੱਪ ਜਾਂਦਾ ਤਾਂ ਉਹ ਥੋੜੀ ਜਿਹੀ ਸਲਾਬ ਨਿਕਲ ਜਾਂਦੀ ਹੈ ਨਾ।
ਹਾਂ ਹਾਂ, ਵੀ ਬੈਠਣਾ ਸੀ ਨਾ। ਨਹੀਂ, ਇਹ ਇਹ ਤਾਂ ਹੈ, ਇਹ ਤਾਂ ਹੈ ਬਈ।
ਠੀਕ ਹੈ, ਠੀਕ ਹੈ ਜੀ, ਫਰਕ ਪੈਂਦਾ ਹੈ ਨਾ ਇਹਦਾ ਵੀ। ਸੋ ਆ ਜਾਓ ਬਾਈ। ਬਾਈ ਕਿੰਨਾ ਕੁ ਏਰੀਆ ਹੋਊਗਾ ਭਲਾ ਇਹ ਆਪਣਾ? ਬਾਬਾ ਹਨਾ ਬਾਰਾਂ ਅਠਾਰਾਂ ਦਾ ਕਾਫੀ ਖੁੱਲਾ ਹੈ ਨਾ।
ਇਹ ਬਾਰਾਂ ਬਾਈ ਅਠਾਰਾਂ ਦਾ ਬਈ ਡਰੈਗਨ ਰੂਮ, ਅਠਾਰਾਂ ਦਾ ਗਾ। ਕਾਫੀ ਖੁੱਲ੍ਹਾ ਗਾ। ਹਾਂ, ਵੀ ਘੱਟੋ ਘੱਟ ਵੀਹ ਜਣੇ ਬੈਠ ਸਕਦੇ ਆ ਵੀ।
ਸੋ ਦੋਸਤ ਵੀਹ ਜਣੇ ਬੈਠ ਸਕਦੇ ਆ।
ਹਾਂ
ਸੋ ਆਜੋ ਦੋਸਤੋ ਇਧਰੋਂ ਦਿਖਾਉਣੇ ਆ। ਤੇ ਇਹਦੇ ਨਾਲ ਹੀ ਲੋਬੀ ਦੇ ਇੱਕ ਵਾਸ਼ਰੂਮ ਬਣਿਆ ਹੋਇਆ ਬਾਈ, ਇਹ ਦਿਖਾ ਦਿਓ ਵਾਸ਼ਰੂਮ।
ਹਾਂ
ਤੇ ਉਧਰੋਂ ਵਿੰਡੋ ਦਿੱਤੀ ਹੋਈ ਛੋਟੀ ਜੋ ਕਿ ਚਾਨਣ ਪੈਂਦਾ ਵਧੀਆ। ਤੇ ਇਹ ਆਪਾਂ ਕਾਮਨ ਤੌਰ ਤੇ ਯੂਜ਼ ਕਰ ਸਕਦੇ ਆ। ਸੋ ਇਧਰੋਂ ਡਰਾਇੰਗ ਰੂਮ ਦੇ ਨਾਲੋਂ ਵੀ ਹੈ ਦੋਸਤੋ, ਤੇ ਇਧਰੋਂ ਲੋਬੀ ਦੇ ਨਾਲੋਂ ਕਾਮਨ ਤੌਰ ਤੇ ਆਪਾਂ ਯੂਜ਼ ਕਰ ਸਕਦੇ ਆ। ਸੋ ਇਹ ਸਟੋਰ ਆ ਗਿਆ ਦੋਸਤੋ, ਇਸ ਦੇ ਨਾਲ ਹੀ ਵਾਸ਼ਰੂਮ ਦੇ ਸਟੋਰ ਆ ਚੁੱਕਿਆ। ਤੇ ਇਹਦੇ ਸਲਾਈਡਰ ਡੋਰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਸਲੈਬ ਹੈ ਜਿਹੜੀ ਇਹ ਨੀਵੀਂ ਪਾਈ ਹੋਈ ਹੈਗੀ। ਇਹ ਬਾਈ ਹੁਣ ਪਾਈ ਹੈਗੀ, ਇਹ ਵੀ ਪਹਿਲੀ ਸੀ?
ਨਹੀਂ, ਇਹ ਪਹਿਲੀ ਸੀਗੀ, ਉੱਪਰ ਦਬਕਾ ਬਣਿਆ ਹੋਇਆ ਵੀ।
ਅੱਛਾ ਜੀ, ਇਹ ਦਬਕਾ ਦਬਕਾ ਬਣਿਆ ਹੋਇਆ ਹੈ ਤੇ ਉੱਪਰ ਵੀ ਕਵਰ ਕੀਤਾ ਹੋਇਆ ਹੈ।
ਹਾਂ, ਉਹ ਵੀ ਕਮਰੇ ਦਾ ਕੰਮ ਦੇ ਦਿੰਦਾ ਵੀ।
ਠੀਕ, ਕਮਰੇ ਦਾ ਕੰਮ ਦੇ ਜਾਂਦਾ ਹੈ।
ਹਾਂ
ਇੱਕੋ ਹੀ ਕਮਰੇ ਦੇ ਮਤਲਬ ਦੋ ਕਮਰੇ ਬਣ ਗਏ।
ਹਾਂ ਹਾਂ,
ਠੀਕ ਹੈ ਜੀ ਗੱਲ। ਕੋਈ ਇਹਦੇ ਵਿੱਚ ਅਲਮਾਰੀਆਂ ਵਗੈਰਾ ਬਣਾਉਣ ਦੀ ਲੋੜ ਨਹੀਂ।
ਵਿੱਚ ਹੀ ਕੱਪਬੋਰਡ ਆ ਗਿਆ ਵੀ ਇਹਦੇ।
ਅੱਛਾ ਜੀ, ਇਹਦੇ ਵਿੱਚ ਹੀ ਮਤਲਬ ਕਮਰੇ ਦੇ ਕੱਪਬੋਰਡ ਨੇ।
ਹਾਂ ਹਾਂ ਹਾਂ,
ਸੋ ਦੋਸਤੋ ਇੱਧਰ ਬੈਕ ਸਾਈਡ ਤੇ ਜਿਹੜਾ ਬੈੱਡਰੂਮ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ।
ਇਹਦੇ ਵਿੱਚ ਵੀ ਇੱਕ ਬਹੁਤ ਵੱਡੀ ਗੱਲ ਹੈ ਜੋ ਕਿ ਤੁਹਾਨੂੰ ਸਟੋਰ ਦਿਖਾਇਆ ਆਪਾਂ ਉਧਰੋਂ, ਉਹਦੇ ਵਿੱਚ ਹੀ ਇਹ ਕੱਪਬੋਰਡ ਬਣਾਏ ਹੋਏ ਨੇ ਬਾਈ ਨੇ, ਤੇ ਇਹ ਖਰਚਾ ਬਹੁਤ ਘੱਟ ਹੋਇਆ ਇਹਦੇ ਤੇ। ਆਹ ਵੇਖ ਸਕਦੇ ਹੋ ਤੁਸੀਂ, ਇੰਨੀ ਕੰਧ ਹੈ ਜਿਹੜੀ ਇਹ ਵਿੱਚ ਹੀ ਦਿੱਤੀ ਹੋਈ ਆ ਉਹਦੇ ਸਟੋਰ ਦੇ, ਫਿਕਸ ਹੋ ਗਿਆ।
ਫਿਕਸ ਹੋ ਗਿਆ ਵੀ
ਮਤਲਬ ਆਪਾਂ ਨੂੰ ਇਕੱਲੇ ਪੱਲੇ ਦੀ ਲੋੜ ਪਈ ਹੈ ਤੇ ਉਹ ਚਾਰ ਚਾਰੇ ਪਾਸਿਆਂ ਤੋਂ ਮਤਲਬ ਉਹ ਚੀਜ਼ ਜ਼ਿਆਦਾ ਮਟੀਰੀਅਲ ਲਗਾਉਣ ਦੀ ਲੋੜ ਨਹੀਂ ਪਈ। ਕੱਪਬੋਰਡ ਜਿੱਥੇ ਆਪਾਂ ਨੂੰ ਸੱਤਰ ਤੋਂ ਪਝੱਤਰ ਹਜ਼ਾਰ ਲੱਖ ਰੁਪਏ ਵਿੱਚ ਪੈ ਜਾਂਦਾ, ਉਹੀ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆਪਣਾ ਕਵਰ ਹੋ ਗਿਆ, ਸਿਰਫ ਪੱਲੇ ਲੱਗੇ ਨੇਗੇ। ਬਹੁਤ ਵਧੀਆ ਚੀਜ਼ ਹੈ। ਆਪਾਂ ਕਈ ਥਾਵਾਂ ਤੇ ਮਤਲਬ ਪੈਸੇ ਬਚਾ ਸਕਦੇ ਹੁੰਦੇ ਆ, ਫਾਲਤੂ ਪੈਸੇ ਖਰਾਬ ਕਰਨਾ ਵੀ ਕੋਈ ਇੱਕ ਸਮਝਦਾਰੀ ਨਹੀਂ ਹੁੰਦੀ ਹੈਗੀ ਦੋਸਤੋ। ਇਹ ਵੱਡੀਆਂ ਗੱਲਾਂ ਹੁੰਦੀਆਂ ਨੇ, ਨਿੱਕੀਆਂ ਨਿੱਕੀਆਂ ਪੁਆਇੰਟ ਹੁੰਦੇ ਨੇ ਇਹਨਾਂ ਗੱਲਾਂ ਦੇ ਵਿੱਚ। ਵਧੀਆ ਕੰਮ ਕੀਤਾ ਹੋਇਆ ਹੈਗਾ ਇਹ। ਤੇ ਬਾਈ ਇਹ ਪਹਿਲੇ ਕੀਤਾ ਹੋਇਆ ਜੀ?
ਹਾਂ ਹਾਂ, ਇਹ ਪਹਿਲਾਂ ਵੀ, ਇਹ ਪਹਿਲਾਂ ਗਾ।
ਇਹ ਵੀ ਪਹਿਲਾਂ ਦਾ। ਠੀਕ ਹੈ ਜੀ, ਠੀਕ ਆ। ਸੋ ਇੱਕ ਬੈੱਡਰੂਮ ਇੱਧਰ ਆ ਗਿਆ ਤੇ ਵਿਚਾਲੇ ਜੋ ਕਿ ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੇ ਐਂਟਰੀ ਦਿੱਤੀ ਹੋਈ ਹੈਗੀ। ਮਗਰ ਬਾਈ ਹੋਰਾਂ ਦਾ ਆਪਣਾ ਪੁਰਾਣਾ ਮਕਾਨ ਹੈ, ਚੁੱਲ੍ਹਾ ਚੌਂਕਾ ਬਣਿਆ ਹੋਇਆ ਉੱਧਰ, ਜੋ ਕਿ ਪਿੰਡਾਂ ਦੇ ਵਿੱਚ ਹੁੰਦਾ ਹੈ।
ਚੱਲ ਘਰੇ
ਆਪਣੇ ਆਰਜੀ ਪਿੰਡਾਂ ਦੇ ਵਿੱਚ ਚੁੱਲ੍ਹੇ ਚੌਂਕੇ ਬਿਨਾਂ ਦੋਸਤੋ ਨਹੀਂ ਸਰਦਾ। ਵਧੀਆ ਚੀਜ਼ ਬਣੀ ਹੋਈ ਹੈਗੀ। ਸੋ ਇੱਧਰ ਬਾਈ ਹੋਰੇ ਸ਼ਾਮ ਨੂੰ ਜਾਂ ਕਿਸੇ ਵੀ ਟਾਈਮ ਬੈਠਦੇ ਨੇ ਬਾਈ ਹੋਰੇ ਸਾਰਾ ਪਰਿਵਾਰ, ਜੋ ਕਿ ਇੱਧਰ ਦੂਸਰੀ ਸਾਈਡ ਤੇ ਇਹਨਾਂ ਦੇ ਬ੍ਰਦਰ ਦੀ ਕੋਠੀ ਬਣੀ ਹੋਈ ਹੈਗੀ, ਨਾਲ ਹੀ ਮਕਾਨ। ਸੋ ਸਾਰਾ ਟੱਬਰ ਇੱਕ ਥਾਂ ਬੈਠ ਸਕਦੇ ਹੁੰਦੇ ਆ ਇਹ, ਤੇ ਮਗਰ ਪਸ਼ੂਆਂ ਦੀ ਵੀ ਤੇ ਸਾਧਨ ਵਗੈਰਾ ਵੀ ਬਾਈ ਦੇ ਮਗਰ ਖੜਦੇ ਨੇਗੇ। ਸੋ ਵਧੀਆ ਚੀਜ਼ ਹੈ। ਤੇ ਇੱਧਰ ਵਿਚਾਲੇ ਜਾਲੀ ਵਾਲਾ ਪੱਲਾ ਲਾ ਕੇ ਜੋੜੀ ਲੱਗੀ ਹੋਈ ਹੈ ਤੇ ਇਹਦੇ ਨਾਲ ਹਵਾ ਵੀ ਕ੍ਰਾਸ ਹੁੰਦੀ ਹੈ, ਕੋਠੀ ਦੇ ਵਿੱਚ ਦੀ ਚਾਨਣ ਪੈਂਦਾ ਹੈ ਤੇ ਹਵਾ ਕ੍ਰੋਸਿੰਗ ਨਾਲ ਬਹੁਤ ਫਰਕ ਪੈਂਦਾ, ਕੋਠੀ ਠੰਡੀ ਰਹਿੰਦੀ ਹੈਗੀ ਦੋਸਤੋ।
ਚਾਨਣ ਪੈਣ ਚਾਨਣ ਵੀ ਬਹੁਤ ਜ਼ਿਆਦਾ।
ਸੋ ਬਾਈ ਇੱਧਰ ਆ ਕੇ ਦਿਖਾ ਦਿਓ, ਇੱਕ ਬੈੱਡਰੂਮ ਇੱਧਰ ਬਣਿਆ ਹੋਇਆ, ਦੋ ਬੈੱਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ, ਇੱਕ ਰਾਈਟ ਤੇ ਇੱਕ ਲੈਫਟ ਸਾਈਡ ਤੇ ਵਿਚਾਲ ਦੀ ਐਂਟਰੀ ਹੈਗੀ। ਸੋ ਬਾਈ ਇਹ ਰੂਮਾਂ ਦਾ ਆਪਣਾ ਸਾਈਜ਼ ਕਿੰਨਾ ਕਿੰਨਾ ਹੈਗਾ?
ਇਹ ਆ ਗਿਆ ਵੀ ਆਪਣਾ।
ਬਾਰਾਂ ਤੇਰਾਂ ਜੇ ਦਾ ਹੋਊਗਾ ਨਾ ਬਾਈ? ਅੱਛਾ, ਤੇਰਾਂ ਚੌਦਾਂ।
ਅੱਛਾ, ਤੇਰਾਂ ਹਾਂ ਹਾਂ, ਕਿਉਂਕਿ ਦੋ ਮੰਜੇ ਮਿਲ ਕੇ ਸਾਈਡਾਂ ਤੇ ਲੈ ਲੈ ਜਾਂਦੇ ਨੇ।
ਸੋ ਦੋਸਤੋ ਤੇਰਾਂ ਸਹੀ ਹੈ ਨਾ, ਵਧੀਆ ਸਾਈਜ਼ ਹੈ, ਸਟੈਂਡਰਡ ਜਿਹਾ ਸਾਈਜ਼ ਹੈ ਵਧੀਆ।
ਹਾਂ ਹਾਂ ਹਾਂ, ਸਹੀ ਹੈ।
ਹਾਂ, ਸੋ ਐਲ ਈ ਡੀ ਪੈਨਲ ਤੁਸੀਂ ਦੇਖ ਸਕਦੇ ਹੋ ਤੇ ਅਲੱਗ-ਅਲੱਗ ਰੂਮਾਂ ਦੇ ਵਿੱਚ ਅਲੱਗ-ਅਲੱਗ ਕਲਰ ਕੀਤਾ ਹੋਇਆ ਦੋਸਤੋ, ਇੱਕ ਇੱਕ ਬਣਤਾ ਕਲਰ ਨਹੀਂ ਹੈਗਾ ਅਲੱਗ-ਅਲੱਗ ਰੂਮ ਦੇ ਵਿੱਚ। ਸੋ ਬਾਈ ਨੇ ਉੱਪਰੋਂ ਪਲੇਨ ਰੱਖਿਆ ਹੋਇਆ ਛੱਤ ਬਾਈ। ਸੋ ਇੱਧਰ ਬਾਈ ਆਪਾਂ, ਅੱਛਾ ਜੀ, ਆਹ
ਆਹ ਬਾਹਰ ਵੀ ਛੋਟਾ ਸੀਗਾ ਪਹਿਲਾਂ। ਹਾਂ, ਹੁਣ ਆਪਾਂ ਓਪਨ ਕਰਕੇ ਮਤਲਬ ਕਿ ਵੱਡਾ ਹੋ ਗਿਆ।
ਠੀਕ ਹੈ ਜੀ, ਵੱਡਾ ਹੋ ਗਿਆ।
ਹਾਂ,
ਸੋ ਦੋਸਤੋ ਦੇਖ ਸਕਦੇ ਹੋ ਇੱਧਰ ਕਿਚਨ ਬਣਿਆ ਹੋਇਆ, ਜੋ ਕਿ ਇੱਧਰ ਪੋਰਚ ਦਿਖਾਇਆ ਸੀ ਤੁਹਾਨੂੰ, ਵਿੰਡੋ ਲੱਗੀ ਹੋਈ ਆ ਪੋਰਚ ਦੇ। ਤੇ ਇਹ ਜੋ ਕਿਚਨ ਸੀਗਾ ਪਹਿਲਾਂ ਇਹਦੇ ਸੀ, ਤੇ ਬਾਈ ਇਹ ਵੀ ਬਾਅਦ ਚ ਬਣਾਇਆ ਆਪਾਂ।
ਇਹ ਛੋਟਾ ਸੀਗਾ ਬਈ। ਹਾਂ ਬਈ, ਇਹ ਛੋਟਾ ਸੀ, ਉਹ ਕਵਰ ਕਰ ਲਿਆ ਆਪਾਂ, ਮਤਲਬ ਕਿ ਓਪਨ ਜਗ੍ਹਾ ਪਈ ਸੀ ਪੌੜੀਆਂ ਨੀਚੇ,
ਅੱਛਾ ਜੀ, ਓਪਨ ਜਗ੍ਹਾ ਵੀ ਸੀ, ਪੌੜੀਆਂ ਦੇ ਨੀਚੇ ਦੀ ਜਗ੍ਹਾ ਸੀਗੀ ਇਹ। ਆਹ ਦਿਖਾਈਓ ਬਈ ਪੌੜੀਆਂ ਦਾ ਨਿਸ਼ਾਨ ਇੱਧਰ। ਆਹ ਪੌੜੀਆਂ ਸੀਗੀਆਂ ਤੇ ਪੌੜੀਆਂ ਦੇ ਨੀਚੇ ਜਿਵੇਂ ਕਿ ਆਪਣੀ ਜਗ੍ਹਾ ਪਈ ਹੁੰਦੀ ਆ ਫਾਲਤੂ, ਉਹ ਜਗ੍ਹਾ ਨੂੰ ਬਾਈ ਨੇ ਕਵਰ ਕਰ ਲਿਆ।
ਹੁਣ ਕਵਰ ਕਰ ਲਿਆ।
ਤੇ ਇੱਧਰ ਇੱਕ ਸੈਪਰੇਟ ਤੋਂ ਭਾਂਡੇ ਧੋਣ ਵਾਸਤੇ ਵਾਸ਼ ਬੇਸਿਨ ਬਣਾਤਾ ਬਾਈ ਹੋਰਾਂ ਨੇ। ਵਾਸ਼ਿੰਗ ਜਗ੍ਹਾ ਅੱਡ ਤੋਂ ਹੋ ਗਈ ਤਾਂ ਕਿ ਇੱਧਰ ਖਾਣਾ ਵਗੈਰਾ ਪਿਆ ਉੱਥੇ ਛਿੱਟੇ ਵਗੈਰਾ ਨਹੀਂ ਪੈਂਦੇ ਹੈਗੇ। ਤੇ ਬਹੁਤ ਵਧੀਆ ਚੀਜ਼ ਜਿਵੇਂ ਕਿ ਮਾਡਲ ਕਿਚਨ ਅੱਜ ਕੱਲ੍ਹ ਬਣ ਰਹੀ ਹੈ, ਉਸੇ ਟਾਈਪ ਦੀ ਬਾਈ ਨੇ ਤਿਆਰ ਕੀਤੀ ਹੈ ਇਹ।
ਤੇ ਸੋ ਦੋਸਤੋ, ਕਿਵੇਂ ਲੱਗਿਆ ਇਹ ਡਿਜ਼ਾਈਨ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਆਪਾਂ ਨੂੰ ਦੋਸਤੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈਗੀ। ਤੇ ਇਹ ਪੌੜੀਆਂ ਦੀ ਜਗ੍ਹਾ ਆ ਗਈ ਜੋ ਤੁਸੀਂ ਵੇਖ ਰਹੇ ਹੋ। ਤੇ ਬਈ ਇਹ ਪੌੜੀ ਦਾ ਸਟੈਪ ਐਦਾਂ ਛੋਟਾ ਰੱਖਿਆ ਹੋਇਆ, ਇਹ ਕਿਵੇਂ ਕਿ ਪਹਿਲਾਂ ਦੀ ਹੈਗੀ?
ਇਹ ਪਹਿਲਾਂ ਤੋਂ ਛੋਟਾ ਸੀਗਾ, ਪਹਿਲਾਂ ਵੀ ਛੋਟਾ ਸਟੈਪ ਲੱਗਿਆ ਹੋਇਆ ਇਹਦੇ, ਉਹ ਆਪਾਂ ਹੁਣ ਡਿਜ਼ਾਈਨ ਨਵਾਂ ਡਿਜ਼ਾਈਨ ਤਿਆਰ ਕਰਤਾ ਉਸੇ ਪੌੜੀ 'ਚ।
ਅੱਛਾ ਜੀ, ਹਾਂਜੀ। ਅੱਛਾ ਜੀ, ਪਹਿਲਾਂ ਦੂਸਰੇ ਇਕੱਲੇ ਨਟ ਹੁੰਦੇ ਸੀ ਜਿਵੇਂ, ਉਹ ਇਕੱਲੇ ਕੰਧ ਦੇ ਵਿੱਚੋਂ ਪਾਥੜੇ ਜਿਹੇ ਰੱਖੇ ਹੋਏ ਸੀ, ਵਿੱਚ ਦੀ ਵਿੱਚ ਦੀ ਮੋਰੇ ਸੀਗੇ।
ਹਾਂ ਹਾਂ ਹਾਂ, ਪਹਿਲਾਂ ਇਕੱਲੇ ਉਹ ਸੀ, ਹਾਂ, ਉਸੇ ਨੂੰ ਤਿਆਰ ਕਰ ਲਿਆ ਜੀ ਆਪਾਂ ਦੁਬਾਰਾ। ਹਾਂ ਜੀ, ਹਾਂ ਜੀ, ਹਾਂ, ਕਵਰ ਕਰਕੇ ਹੁਣ ਇਸ ਤਰ੍ਹਾਂ ਹੀ ਤਿਆਰ ਕਰ ਲਿਆ।
ਅੱਛਾ ਜੀ, ਉਹ ਆਹ ਚੀਜ਼ ਕਵਰ ਕਰਕੇ, ਅੱਛਾ ਜੀ, ਇਹ ਪੌੜੀ ਬਣਾਤੀ ਵਧੀਆ ਤੇ ਉੱਪਰ ਫਰਸ਼ ਲੱਗਿਆ ਹੋਇਆ।
ਹਾਂ, ਉੱਪਰ ਫਰਸ਼ ਲੱਗਿਆ ਹੋਇਆ। ਹਾਂ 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 ਹਾਂ, ਮਮਟੀ ਲੱਗੀ ਬਣੀ ਹੋਈ ਹੈ।
ਠੀਕ ਹੈ, ਠੀਕ ਹੈ ਜੀ, ਦਿਖਾ ਦੀ ਬਈ ਉੱਪਰ ਦਾ। ਸੋ ਉੱਪਰ ਪਲੇਨ ਹੈ, ਸਿਰਫ ਮਮਟੀ ਬਣਾਈ ਹੋਈ ਹੈਗੀ ਜੋ ਕਿ, ਤੇ ਉੱਪਰ ਪਾਣੀ ਵਾਲੀ ਟੈਂਕੀ ਲੱਗੀ ਹੋਈ ਹੈ। ਬਾਈ ਜੀ, ਆਪਾਂ ਇਹ ਕਿੰਨਾ ਕੁ ਖਰਚਾ ਆਇਆ ਜੀ? ਖਰਚਾ ਸਾਨੂੰ ਜ਼ਰੂਰ ਦੱਸੋ। ਇਹ ਤੁਸੀਂ ਡਿਜ਼ਾਈਨ ਕਰਾਇਆ, ਮਤਲਬ ਰੈਨੋਵੇਟ ਕੀਤਾ ਘਰ ਨੂੰ, ਤੇ ਕਿੰਨੇ ਖਰਚੇ ਦੇ ਵਿੱਚ ਸਰ ਗਿਆ ਤੁਹਾਡਾ ਜੀ?
ਹਾਂ ਜੀ, ਹਾਂ ਜੀ, ਹੁਣ ਅੱਠ ਲੱਖ ਚ ਹੋ ਗਿਆ ਵੀ ਤਿਆਰ ਹੋ ਗਿਆ।
ਅੱਠ ਲੱਖ ਚ ਲੱਗ।
ਹਾਂ
ਠੀਕ ਹੈ ਜੀ, ਮਤਲਬ ਤੁਸੀਂ ਇਹਦੇ ਚ ਹੁਣ ਟਾਇਲ ਲਵਾਈ ਹੈ।
ਹਾਂ, ਫਰਸ਼ ਤੋਂ ਲੈ ਕੇ ਮਤਲਬ ਕਿ ਜੋੜੀਆਂ ਤੋਂ ਲੈ ਕੇ ਜੋੜੀਆਂ ਬਦਲਦੀ ਹੈ।
ਹਾਂਜੀ, ਜੋੜੀਆਂ ਹੋ ਗਈ, ਜੋੜੀਆਂ ਵੀ ਬਦਲੀਆਂ ਤੁਸੀਂ, ਹੈ ਨਾ ਜੀ?
ਹਾਂ ਜੀ,
ਠੀਕ ਹੈ ਜੀ, ਕੁਛ ਨਾ ਕੁਛ ਕੰਧਾਂ ਇੱਧਰ ਉੱਧਰ ਐਡਜਸਟ ਕੀਤੀਆਂ।
ਹਾਂ ਜੀ, ਕੁਛ ਮਤਲਬ ਕਿ ਲਾ ਲਓ ਵੀ ਏਸੀ ਵਾਲੀਆਂ ਪਾਈਪਾਂ, ਬਿਜਲੀ ਵੀ ਐਡਜਸਟ ਹੋਈ ਹੈ ਥੋੜ੍ਹੀ ਘਣੀ।
ਠੀਕ ਹੈ ਜੀ। ਇੱਕ ਸਰ ਤੁਸੀਂ ਬਿਜਲੀ ਦਾ ਕੰਮ ਵੀ ਕਰਾਇਆ ਹੈ। ਹਾਂ, ਪਹਿਲਾਂ ਕੀ ਏਸੀ ਵਗੈਰਾ ਦੀਆਂ ਪਾਈਪਾਂ।
ਹਾਂ ਜੀ, ਤੇ ਚੁਗਾਠਾਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨੇ ਜੀ।
ਅੱਛਾ ਜੀ, ਚੁਗਾਠ ਸਾਰੀ ਨਵੀਂ ਪਾਈ ਹੈ, ਪਹਿਲਾਂ ਲੱਕੜ ਦੀ ਸੀ, ਹੁਣ ਕਾਹਦੀਆਂ ਜੀ ਇਹ ਜਿਸਤੀ ਪਾਈ, ਐਲੂਮੀਨੀਅਮ ਹੀ ਪਾਤੀ ਹੈ।
ਹਾਂ, ਪਹਿਲਾਂ ਲੱਕੜ ਦੀ ਸੀ, ਹਾਂ, ਹੁਣ ਐਲੂਮੀਨੀਅਮ, ਹਾਂ ਐਲੂਮੀਨੀਅਮ ਆ ਗਏ, ਪਲਾਸਟਿਕ ਦੀਆਂ ਜੋੜੀਆਂ ਆ ਗਈਆਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪਹਿਲਾਂ ਇੱਥੇ ਗਰਿੱਲ ਲੋਹੇ ਦੀ ਲੱਗੀ ਹੋਈ ਸੀ ਫਰੰਟ ਤੇ।
ਅੱਛਾ ਜੀ, ਆ ਫਰੰਟ ਤੇ ਗ੍ਰਿਲ ਲੋਹੇ ਦੀ ਲੱਗੀ, ਹੁਣ ਜਾਲੀ ਲਵਾਤੀ ਹੈ ਨਾ?
ਹਾਂ ਜੀ, ਹਾਂ, ਜਾਲੀ ਲਵਾ ਇਹ ਬੁਢਲਾਡੇ ਦੇ ਸੀ।
ਜਾਲੀ ਕਿੱਥੋਂ ਲਈ ਸੀ ਵੀਰੇ? ਅੱਛਾ ਜੀ, ਬੁਢਲਾਡੇ ਤੋਂ ਲਈ ਸੀ।
ਹਾਂ।
ਸੋ ਦੋਸਤੋ, ਕਿਵੇਂ ਲੱਗਿਆ ਇਸ ਸਿੰਗਲ ਪੋਰਸ਼ਨ ਮਕਾਨ ਦਾ ਡਿਜ਼ਾਈਨ ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਵੀਰ ਨੇ ਆਪਾਂ ਨੂੰ ਵਧੀਆ ਸਲਾਹ ਦਿੱਤੀ ਹੈ ਕਿ ਵਧੀਆ ਹੁੰਦਾ ਛੋਟੇ ਪਰਿਵਾਰ ਵਾਸਤੇ ਸਿੰਗਲ ਪੋਰਸ਼ਨ ਹਾਊਸ ਬਣਾਉਣਾ, ਕੋਈ ਇਹ ਮਾੜੀ ਉਹ ਨਹੀਂ ਹੈਗੀ, ਵਧੀਆ ਚੋਇਸ ਹੈਗੀ। ਸੋ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।